ਖੁਸ਼ੀ ਹੋ ਰਹੀ ਹੈ ਜੀ ਧੰਨਵਾਦ ਸਾਰਿਆਂ ਦਾ ਤੇ ਆਪਣੇ ਦਾਦਾ ਜੀ ਚਾਚਾ ਜੀ ਪਾਪਾ ਜੀ ਸਾਰੇ ਜਾਣੇ ਮਤਲਬ ਜੀਸੀਓ ਆਰ ਦੀ ਰੈਂਕ ਚ ਇੱਥੇ ਪਹੁੰਚ ਤੇ ਉਹਨਾਂ ਨੂੰ ਉਸ ਵਧੀਆ ਕਰਕੇ ਦਿਖਾਣਾ ਮੈਂ ਬਚਪਨ ਦੀ ਮੇਰਾ ਇਹ ਸੁਪਨਾ ਹੈਗਾ ਤੇ ਅੱਜ ਉਹਨਾਂ ਦੀ ਲਾਈਨ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਜੇ ਮੇਰਾ ਇਹ ਔਦਾ ਵਾ ਤੇ ਮੈਨੂੰ ਬੜੀ ਜ਼ਿਆਦਾ ਇਹ ਖੁਸ਼ੀ ਹੈ ਕਿ ਸਾਰਿਆਂ ਦੀ ਸਪੋਰਟ ਕੀਤੀ ਤੇ ਅੱਜ ਮੈਂ ਇੱਥੇ ਖੜਾ ਮੈਂ ਕਵਾਂਗਾ ਬੇਬੇ ਬਾਪੂ ਤੇ ਦਾਦੇ ਸਾਰੇ ਆਣਿਆਂ ਨੇ ਮਿਲ ਕੇ ਪੂਰਾ ਸਪੋਰਟ ਦਿੱਤਾ ਵਾ ਨਹੀਂ ਤੇ ਕੱਲੇ ਕੋ ਨਹੀਂ ਹੋ ਸਕਦਾ ਯਾਰ ਠੀਕ ਆ ਸੋ ਸਵੇਰੇ 3 ਵਜੇ ਉੱਠ ਕੇ ਪਾਪਾ ਜੀ ਨੇ ਮੈਨੂੰ ਅਲਰਮ ਲਾਣਾ ਇਹਨਾਂ ਨੇ ਜਗਾਣਾ ਤੇ 3 ਵਜੇ ਉੱਠ ਕੇ ਇਹਨਾਂ ਨੇ ਬਈ ਪੱਪੜਨ ਲਾ ਦੇਣਾ ਠੀਕ ਆ ਸੋਨਾ ਤੇ ਪਾਣੀ ਪਾ ਦੇਣਾ ਮੂੰਹ ਤੇ ਇਦਾਂ ਦੇ ਹਾਂ ਦੇ ਕੰਮ ਕਰਕੇ ਮਤਲਬ ਪੜਾਇਆ ਵਾ ਤੇ ਬੱਸ ਦਈਆਂ ਜੀ ਚੜੀ ਜੀ ਆਪਣਾ 9ਵੀਂ ਤੱਕ ਮੈਂ ਇੱਥੇ ਪੜਿਆ ਹੈਗਾ GPS ਉੱਚੀ ਵਸੇ ਉਸ ਤੋਂ ਬਾਅਦ ਮੈਂ ਸੈਕਿੰਡ ਸਕੂਲ ਕੋਲ ਤੋਂ ਚਾਰ ਸਾਲ ਲਾਇਆ ਤੇ ਉਸ ਤੋਂ ਬਾਅਦ ਐਨਡੀਐ ਸਿਲੈਕਸ਼ਨ ਹੋਇਆ ਹੈਗਾ ਪੇਪਰ ਹੁੰਦਾ ਆਪਣਾ ਯੂਪੀਐਸਸੀ ਦਾ ਇੱਕ ਤੇ ਇੰਟਰਵਿਊ ਕਰਨੀ ਪੈਂਦੀ ਪੰਜ ਦਿਨਾਂ ਅੰਦਰ ਤੇ ਉਹਨਾਂ ਨੂੰ ਕੱਢਣ ਤੋਂ ਬਾਅਦ ਤੁਹਾਡਾ ਸੈLECTION ਹੁੰਦਾ ਵਾ ਨੈਸ਼ਨਲ ਡਿਫੈਂਸ ਅਕੈਡਮੀ ਪੂਨੇ ਚ ਤੇ 3 ਸਾਲ ਉੱਥੇ ਤੁਹਾਡੀ ਡਿਗਰੀ ਹੁੰਦੀ ਹੈ ਤੇ ਐਂਡ ਚ ਇੰਡੀਅਨ ਮਿਲਟਰੀ ਅਕੈਡਮੀ ਦਾ ਰਜੂਨਾਨੇ ਤੇ ਆਖਰੀ 1 ਸਾਲ ਵਾਸਤੇ ਤੇ ਉੱਥੇ ਤੁਸੀਂ ਕਮਿਸ਼ਨਿੰਗ ਹੋ ਜਾਂਦੀ ਤੁਹਾਡੀ ਐਸ ਇਨ ਉਹਦਾ ਮਿਲ ਜਾਂਦਾ ਤਾਂ ਚਲਾਈ ਜਾਂਦਾ ਅਈ ਮੈਂ ਤੇ ਇਹ ਦੇਖਦਾ ਪਿਆਣਾ ਕਿ ਹੁਣ ਪੰਜਾਬ ਚ ਬਾਹਰ ਦੇ ਲੋਕੀ ਆ ਕੇ ਰਹਿਣ ਲੱਗ ਪਿਆ ਆਪਣੇ ਜਿਹੜੇ ਬੱਚੇ ਜਿੰਨਾ ਟੈਲੈਂਟ ਹੈ ਸਾਰਾ ਬਾਹਰ ਜਾਈ ਜਾਂਦਾ ਪਿਆ ਹੈ ਟੋਟਲ ਵੇਸਟ ਠੀਕ ਆ ਤੁਸੀਂ ਇੱਥੇ ਪੜ੍ਹ ਇਤੋਂ ਦੀ ਗੱਲ ਨਹੀਂ ਹੈ ਕਿ ਬਾਈ ਕੁਝ ਹੁੰਦਾ ਨਹੀਂ ਹੈ ਤੁਸੀਂ ਬਸ ਮਿਹਨਤ ਕਰਦੇ ਜਾਓ ਫਲ ਤੁਹਾਨੂੰ ਪੱਕਾ ਮਿਲੇਗਾ। ਪਹਿਲੇ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਖਾਤ ਹੈ। ਅੱਜ ਦਾ ਜੋ ਸਮਾਂ ਆਇਆ ਹੈ ਇਹ ਪਰਮਾਤਮਾ ਨੇ ਸਾਰੇ ਮਾਪਿਓ ਨੂੰ ਇਹ ਸਮਾਂ ਬਖਸ਼ੇ। ਬਾਕੀ ਕਰਨ ਵਾਲਾ ਵਾਹਿਗੁਰੂ ਹੈ ਔਰ ਉਸ ਦੇ ਪਿੱਛੇ ਇਹਨਾਂ ਬੱਚਿਆਂ ਦੀ ਮਿਹਨਤ ਹੈ। ਔਰ ਸਭ ਤੋਂ ਪਹਿਲਾਂ ਸਾਡੇ ਮਾਪੇ ਜੋ ਕਿ ਸਾਡੇ ਮਾਤਾ ਜੀ ਅੱਜ ਇਸ ਦੁਨੀਆ ਤੇ ਨਹੀਂ ਹੈ। ਪਰ ਸਭ ਤੋਂ ਪਹਿਲਾ ਯੋਗਦਾਨ ਜਿਹੜਾ ਸੀ ਉਹ ਸਾਡੇ ਮਾਪਪਰ ਆ ਰਿਹਾ ਜੋ ਕਿ ਤੇ ਦਾਦਾ ਦਾਦੀ ਉਸ ਤੋਂ ਬਾਅਦ ਇਹਨਾਂ ਦੇ ਮਾਤਾ ਜੀ ਜੋ ਕਿ ਜਿਨ੍ਹਾਂ ਨੇ ਇੱਕ ਅਨਤਖ ਮਿਹਨਤ ਕੀਤੀ ਇਹਨਾਂ ਨੂੰ ਪ੍ਰਾਣ ਵਿੱਚ ਵੀ ਇੱਕ ਮਿੰਟ ਵੀ ਕਦੀ ਸਮੇ ਜਿਹੜਾ ਸੀ ਵਿਅਰਥ ਨਹੀਂ ਜਾਂਦੇ ਤੇ ਇਹਨਾਂ ਦੀ ਪੜਾਈ ਪਿੱਛੇ ਤੇ ਚਲੋ ਜੇ ਇਹਨਾਂ ਦੀ ਮਿਹਨਤ ਸੀ ਇਹਨਾਂ ਦਾ ਸਹਿਯੋਗ ਸੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹਨਾਂ ਦੀ ਸਹਿਯੋਗ ਨਾਲ ਹੀ ਜੇ ਅੱਜ ਬੱਚੇ ਨੇ ਕੀਤਾ ਹੈ ਬਾਕੀ ਬੱਚੇ ਦੀ ਆਪਣੀ ਮਿਹਨਤ ਸੀ ਤੋ ਮੈਂ ਕਹਨਾ ਸਾਨੂੰ ਬਹੁਤ ਮਨ ਲੁਸੂਸ ਹੋ ਰਿਹਾ ਹੈ ਕਿ ਅਸੀਂ ਐਸੇ ਬੱਚੇ ਦੇ ਮਾਤਾ ਪਿਤਾ ਹਾਂ ਔਰ ਇਹ ਜਿਹੜਾ ਸੁਵੱਗ ਦਾ ਸਮਾਂ ਹੈ ਵਾਈ ਗੁਰੂ ਸਾਰਿਆਂ ਨੇ ਲਵੇ ਔਰ ਬਾਕੀ ਮੈਂ ਸਾਰੇ ਮਾਮਾ ਬਕ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਜਿੰਨਾ ਹੋ ਸਕੇ ਬੱਚੇ ਨੂੰ ਅਸੀਂ ਘਰ ਰੱਖਦੇ ਹਾਂ ਉਹਦੇ ਨਾਲ ਅੱਛਾ ਜੇ ਬੱਚੇ ਨੂੰ ਅਸੀਂ ਹੋਸਟਲ ਪਾਈਏ ਥੋੜਾ ਅਸੀਂ ਤੰਗ ਹੋਨੇ ਅੱਜ ਦੇ ਮਾਹੌਲ ਦੇ ਵਿੱਚ ਕਿ ਸਾਨੂੰ ਇਹ ਲੱਗਦਾ ਵੀ ਬੱਚਾ ਤੰਗ ਹੋ ਰਿਹਾ ਪਰ ਨਹੀਂ ਉਹ ਅੱਜ ਦੀ ਫਿਊਚਰ ਵਾਸਤੇ ਬੱਚਿਆਂ ਵਾਸਤੇ ਬਹੁਤ ਹੀ ਸਹੀ ਹੈ ਇਹ ਹੋਸਟਲ ਮਿਲਦਾ ਹੈ ਕਿਤੇ ਅੱਛੀ ਜਗ੍ਹਾ ਤੇ ਜਿਵੇਂ ਸੈਨੀ ਸਕੂਲ ਮੀਡੀ ਸਕੂਲ ਤੇ ਉੱਥੇ ਬੱਚਿਆਂ ਨੂੰ ਭੇਜ ਕੇ ਉਹਨਾਂ ਦੀ ਅੱਛੀ ਸਟੱਡੀ ਕਰਾਈ ਜਾ ਸਕਦੀ ਹੈ ਸਾਡੇ ਜੀ ਇਹ ਵੱਡਾ ਲੜਕਾ ਹੈ ਉਸ ਤੋਂ ਬਾਅਦ ਹਾਂ ਜੀ ਅਰਸ਼ਦੀਪ ਸਿੰਘ ਔਰ ਅੱਜ ਜਿਹਨੂੰ ਆਪਾਂ ਲੈਫਟੀਨੈਂਟ ਅਰਸ਼ਦੀਪ ਸਿੰਘ ਕਹ ਰਹੇ ਹਾਂ ਉਸ ਤੋਂ ਬਾਅਦ ਇਹ ਬੇਟੀ ਹੈ ਇਹ ਮੈਂਸ਼ਨ ਕਰਾਂ ਹਾਂ ਜੀ ਰਹਿਤਪ੍ਰੀਤ ਕੌਰ ਹਾਂ ਜੀ ਔਰ ਇਹ ਸਾਡਾ ਛੋਟਾ ਲੜਕਾ ਹੈ ਜੀ ਮਨਪ੍ਰੀਤ ਸਿੰਘ ਜੋ ਕਿ ਬਾਈ ਗੁਰਦੀ ਜਿੱਤੇ ਵੀ ਬੜੀ ਕਿਰਪਾ ਹੈ ਅਮਰਿਤਾਰੀ ਸਿੰਘ ਹੈ ਤੇ ਇਹਦੇ ਤੋਂ ਵੀ ਵੱਡਾ ਅਫਸਰ ਬਣੇਗਾ ਜੀ ਯਕਾਨ ਲਾਉਣਾ ਚਾਹੀਦਾ ਕਿ ਤਰ੍ਹਾਂ ਪਿੰਡ ਵਾਲਾ ਮਾਨ ਹੈ ਜੀ ਸਾਰਿਆਂ ਕੋਲ ਮਾਣ ਮਾਗੀ ਹੋਰ ਅਰਦਾਸ ਕਰਨੇ ਵੀ ਇਹਦੇ ਤੋਂ ਵੀ ਵੱਡਾ ਅਫਸਰ ਬਣੇ ਬਾਕੀ ਹੁਣ ਮੌਕੇ ਦਾ लवली ਯੂਨੀਵਰਸਿਟੀ ਦੇ ਵਿੱਚ ਬੀਟੈਕ ਕੰਪਿਊਟਰ ਸਾਇੰਸ ਨ ਕਰ ਰਿਹਾ ਹੈ ਥੈਂਕ ਯੂ